ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਨਵੀਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਇਸ ਵੀਡੀਓ ਲੈ ਕੇ ਤਾਂ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਇਸ ਵੀਡੀਓ ਲੈ ਕੇ ਅਸੀਂ ਕੀ ਕਹੀਏ। ਇੱਥੇ ਤਾਂ ਪਖੰਡਵਾਦ ਦੀ ਸਮਝ ਲਓ ਹੱਦ ਹੀ ਹੋ ਗਈ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਕਿ ਇੱਕ ਪਤਲੀ ਜਿਹੀ ਜਿਹੜੀ ਔਰਤ ਹੈ, ਕਿਸ ਤਰੀਕੇ ਦੇ ਨਾਲ ਪਾਖੰਡੀ ਦੇ ਪੈਰਾਂ ਦੇ ਵਿੱਚ ਸੱਪ ਵਾਂਗੂ ਲਪੇਟੇ ਖਾਂਦੀ ਨਜ਼ਰ ਆ ਰਹੀ ਹੈ। ਇੰਨਾ ਆਪਦੇ ਸਰੀਰ ਨੂੰ ਘੁਮਾਉਂਦੀ ਹੈ ਕਿ ਦੇਖਣ ਵਾਲੇ ਦਾ ਹਾਸਾ ਨਾ ਰੁਕੇ। ਖੈਰ, ਇਸ ਦੇ ਵਿੱਚ ਕੀ ਆਇਆ, ਕੋਈ ਸ਼ੈ ਆਈ ਹੈ, ਕੋਈ ਆਤਮਾ ਆਈ ਆ, ਇਹ ਤਾਂ ਸਾਨੂੰ ਕੁਝ ਨਹੀਂ ਪਤਾ, ਪਰ ਜਿਸ ਤਰੀਕੇ ਦੇ ਨਾਲ ਇਹ ਔਰਤ ਵੀ ਪੂਰਾ ਪਖੰਡ ਕਰ ਰਹੀ ਹੈ, ਇੱਥੋਂ ਸਾਫ਼ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਇਸ ਤਰੀਕੇ ਦੇ ਨਾਲ ਲਿਟ ਕੇ ਤੁਹਾਡੇ ਮਸਲੇ ਹੱਲ ਹੁੰਦੇ ਨੇ ਤਾਂ ਲਿਟੋ, ਜਿੰਨਾ ਮਰਜ਼ੀ ਨਾ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਲਿਟੋ, ਕੋਈ ਚੱਕਰ ਨਹੀਂ, ਪਰ ਤੁਹਾਡੇ ਕੰਮ ਬਣਨੇ ਚਾਹੀਦੇ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਪਖੰਡੀਆਂ ਦੇ ਪੈਰਾਂ ਦੇ ਵਿੱਚ, ਪਖੰਡੀਆਂ ਦੇ ਸਾਹਮਣੇ ਸਿਰ ਘੁਮਾ ਕੇ ਤੁਸੀਂ ਕੀ ਲੋਕਾਂ ਨੂੰ ਮੈਸੇਜ ਦੇ ਰਹੇ ਹੋ ਕਿ ਵਾਕਈ ਹੀ ਤੁਹਾਡੇ ਸਰੀਰ ਦੇ ਵਿੱਚ ਕਿਸੇ ਹੋਰ ਆਤਮਾ ਨੇ ਪ੍ਰਵੇਸ਼ ਕੀਤਾ ਹੋਇਆ, ਜੋ ਕਿ ਇਸ ਪਖੰਡੀਆਂ ਦੇ ਵੱਲੋਂ ਬਾਹਰ ਕੱਢਿਆ ਜਾਵੇਗਾ? ਕਿ ਸੱਚਮੁੱਚ ਹੀ ਜਿਹੜੀਆਂ ਇਹ ਆਤਮਾ ਹੁੰਦੀਆਂ ਨੇ ਜਾਂ ਭੂਤ ਪ੍ਰੇਤ ਹੁੰਦੇ ਨੇ, ਇਹ ਕਿਸੇ ਹੋਰ ਦੇ ਸਰੀਰ ਦੇ ਵਿੱਚ ਵਾਸ ਕਰਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਅੰਧ ਵਿਸ਼ਵਾਸ ਫੈਲ ਰਿਹਾ, ਉਸ ਦੇ ਵਿੱਚ ਸਭ ਤੋਂ ਅੱਗੇ ਜਿਹੜੀਆਂ ਬੀਬੀਆਂ ਦੇਖਣ ਨੂੰ ਮਿਲਦੀਆਂ ਨੇ। ਕਦੇ ਦੇਖਿਆ ਵੀ ਕਿਸੇ ਤਸਵੀਰ ਦੇ ਵਿੱਚ ਕੋਈ ਵਿਅਕਤੀ, ਕੋਈ ਬੰਦਾ ਇਸ ਤਰੀਕੇ ਦੇ ਨਾਲ ਲਿਟਦਾ ਹੋਵੇ ਜਾਂ ਇਸ ਤਰੀਕੇ ਦੇ ਨਾਲ ਸਿਰ ਘੁਮਾਉਂਦਾ ਹੋਵੇ? ਜ਼ਿਆਦਾਤਰ ਹੁਣ ਤੱਕ ਅਸੀਂ ਜਿੰਨੀਆਂ ਵੀ ਵੀਡੀਓ ਦੇਖੀਆਂ ਨੇ, ਉਹਨਾਂ ਵੀਡੀਓ ਦੇ ਵਿੱਚ ਸਭ ਤੋਂ ਵੱਧ ਪਖੰਡਵਾਦ ਦੇ ਵਿੱਚ ਬੀਬੀਆਂ ਸਭ ਤੋਂ ਅੱਗੇ ਨਜ਼ਰ ਆ ਰਹੀਆਂ ਨੇ। ਉਹਨਾਂ ਕੋਲੋਂ ਇਸ ਤਰੀਕੇ ਦੇ ਨਾਲ ਸਿਰ ਘੁਮਾਏ ਜਾਂਦੇ ਨੇ ਕਿ ਦੇਖਣ ਵਾਲਾ ਹੈਰਾਨ ਹੋ ਜਾਂਦਾ। ਇਸ ਤਰੀਕੇ ਦੇ ਨਾਲ ਪੈਲਾਂ ਪਾਈਆਂ ਜਾਂਦੇ ਨੇ, ਇਸ ਤਰੀਕੇ ਦੇ ਨਾਲ ਸੱਪ ਵਾਂਗੂ ਮੇਲ ਮੇਲ ਕੇ ਸ਼ੋਅ ਕੀਤਾ ਜਾਂਦਾ ਕਿ ਸਾਡੇ ਵਿੱਚ ਜਿਹੜੀ ਬੁਰੀ ਆਤਮਾ ਆਈ ਹੋਈ ਆ, ਉਹ ਸਾਡੇ ਸਰੀਰ ਨੂੰ ਅਜਿਹੇ ਝਟਕੇ ਮਟਕੇ ਦੇ ਰਹੀ ਆ। ਜਿਹੜੀ ਇਹ ਲਾਲ ਸੂਟ ਪਾ ਕੇ ਬੀਬੀ, ਜਿਹੜੇ ਕਿ ਇੱਕ ਵਿਅਕਤੀ ਆ, ਪਖੰਡੀ ਆ, ਜਿਹੜਾ ਆਪਣੇ ਆਪ ਨੂੰ ਬਾਬਾ ਦੱਸ ਰਿਹਾ, ਉਸਦੇ ਪੈਰਾਂ ਦੇ ਵਿੱਚ ਲਿਟ ਰਹੀ ਆ। ਇਸ ਦੇ ਵਿੱਚ ਕੀ ਸ਼ੈ ਆਈ ਆ, ਇਹ ਤਾਂ ਜਾਂ ਤਾਂ ਇਹ ਪਖੰਡੀ ਜਾਣਦਾ ਜਾਂ ਫਿਰ ਜਿਹੜੀ ਇਹ ਮਹਿਲਾ ਸੱਪ ਵਾਂਗੂ ਉੱਥੇ ਮੇਲ ਰਹੀ ਆ, ਇਸ ਨੂੰ ਪਤਾ ਹੋਵੇਗਾ। ਪਰ ਤੁਸੀਂ ਅਜਿਹੀਆਂ ਜਦੋਂ ਵੀਡੀਓ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿ ਵਾਕਈ ਹੀ ਇਹਨਾਂ ਦੇ ਕੁਝ ਪੱਲੇ ਕੁਝ ਹੁੰਦਾ, ਜਿਹੜੇ ਅਜਿਹੇ ਪਖੰਡਵਾਦ ਕਰਕੇ ਵੱਡੇ ਵੱਡੇ ਦਾਅਵੇ ਕਰਦੇ ਨੇ, ਲੋਕਾਂ ਨੂੰ ਆਪਣੇ ਪਿੱਛੇ ਲਾ ਰਹੇ ਨੇ, ਕਿ ਸੱਚਮੁੱਚ ਹੀ ਇਹਨਾਂ ਦੇ ਕੋਲ ਕੁਝ ਹੁੰਦਾ? ਕਿਉਂਕਿ ਅਸੀਂ ਅਕਸਰ ਵੀਡੀਓ ਦੇਖ ਰਹੇ ਹਾਂ, ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਅਸੀਂ ਨਸ਼ਰ ਕਰ ਚੁੱਕੇ ਆ। ਇੰਨੇ ਕੁ ਜ਼ਿਆਦਾ ਪਖੰਡੀ ਬੈਠੇ ਨੇ ਕਿ ਜੇਕਰ ਅਸੀਂ ਵੀਡੀਓ ਰੋਜ਼ ਵੀ ਦੋ ਦੋ ਚਾਰ ਚਾਰ ਪਾਉਣ ਲੱਗ ਜਾਈਏ ਤਾਂ ਵੀ ਇਹ ਪਖੰਡੀ ਖਤਮ ਨਹੀਂ ਹੋਣਗੇ। ਸਾਡਾ ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾ ਕਿ ਇਸ ਕਦਰ ਪਖੰਡਵਾਦ ਵਧਦਾ ਜਾ ਰਿਹਾ ਹੈ ਕਿ ਲੋਕ ਪਖੰਡੀਆਂ ਦੇ ਸਾਹਮਣੇ ਪਤਾ ਨਹੀਂ ਕਿਵੇਂ ਤੋਂ ਕਿਵੇਂ ਦੇ ਡਰਾਮੇ ਕਰਦੇ ਨੇ। ਸਮਝ ਨਹੀਂ ਆਉਂਦੀ ਕਿ ਵਾਕਈ ਹੀ ਉਹਨਾਂ ਦੇ ਵਿੱਚ ਕੋਈ ਸਰੀਰ ਦੇ ਵਿੱਚ ਕੋਈ ਅਜਿਹੀ ਸ਼ੈ ਆ ਜਾਂਦੀ ਕਿ ਉਹਨਾਂ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ। ਪਰ ਇੱਥੇ ਸਵਾਲ ਇਹ ਵੀ ਹੁੰਦਾ ਕਿ ਇਹ 10 ਕੁ ਮਿੰਟ ਇਸ ਤਰੀਕੇ ਦੇ ਨਾਲ ਮਿਲਦੇ ਨੇ, 11ਵੇਂ ਮਿੰਟ ਦੇ ਵਿੱਚ ਇੰਜ ਖੜੀਆਂ ਹੋ ਜਾਂਦੇ ਨੇ ਜਿਵੇਂ ਇਹਨਾਂ ਤੋਂ ਕੁਝ ਹੋਇਆ ਹੀ ਨਹੀਂ ਹੁੰਦਾ। ਤਾਂ ਜੇਕਰ ਕੋਈ ਬੰਦਾ ਮੰਨ ਲਓ ਬਿਮਾਰ ਵੀ ਹੁੰਦਾ, ਤਾਂ ਉਹ ਵੀ ਜੇਕਰ ਬੁਖਾਰ ਚੜ੍ਹ ਜੇ ਤਾਂ 3 ਦਿਨਾਂ ਬਾਅਦ ਹੌਲੀ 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 ਕਿਤੇ ਜਾ ਕੇ ਬੰਦੇ ਦਾ ਸਰੀਰ ਸੈੱਟ ਹੁੰਦਾ। ਪਰ ਜਦੋਂ ਅਜਿਹੀਆਂ ਅਸੀਂ ਵੀਡੀਓਜ਼ ਦੇਖਦੇ ਹਾਂ ਜਿਹਦੇ ਵਿੱਚ 10 ਮਿੰਟ ਤਾਂ ਪੂਰਾ ਜੋਸ਼ ਨਾਲ ਘੁੰਮਦੀਆਂ ਨੇ, ਸਿਰ ਘੁਮਾਉਂਦੀਆਂ ਨੇ, ਆਪਣੇ ਸਰੀਰ ਨੂੰ ਲੋਟ-ਪੋਟ ਕਰਦੀਆਂ ਨੇ, ਤਾਂ 11ਵੇਂ ਮਿੰਟ ਦੇ ਵਿੱਚ ਇੰਜ ਇੱਕੋ ਦਮ ਖੜੀਆਂ ਹੋ ਜਾਂਦੀਆਂ ਨੇ ਜਿਵੇਂ ਕਿ ਇਹਨਾਂ ਨੂੰ ਕੁਝ ਹੋਇਆ ਹੀ ਨਹੀਂ ਹੁੰਦਾ। ਤਾਂ ਇਹ ਤਸਵੀਰਾਂ ਸਾਫ਼ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਇਹ ਪਖੰਡਵਾਦ ਤੋਂ ਇਲਾਵਾ ਕੁਝ ਵੀ ਨਹੀਂ। ਚਲੋ ਆਓ ਇੱਕ ਨਜ਼ਰ ਮਾਰ ਲੈਂਦੇ ਹਾਂ ਵੀਡੀਓ ਤੇ। ਖੈਰ, ਵੀਡੀਓ ਤੁਸੀਂ ਦੇਖ ਲਈ ਹੋਣੀ। ਵੀਡੀਓ ਦੇਖ ਕੇ ਜਿੱਥੇ ਤੱਕ ਮੈਨੂੰ ਲੱਗਦਾ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਹਾਸਾ ਤਾਂ ਤੁਹਾਡਾ ਵੀ ਨਹੀਂ ਰੁਕਿਆ ਹੋਣਾ, ਪਰ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਪਖੰਡਵਾਦ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਅੰਧ ਵਿਸ਼ਵਾਸ ਲਗਾਤਾਰ ਵਧਦਾ ਜਾ ਰਿਹਾ, ਉਸ ਦੇ ਉੱਤੇ ਤੁਹਾਡੀ ਕੀ ਰਾਏ ਆ? ਤੁਹਾਨੂੰ ਕੀ ਲੱਗਦਾ ਕਿ ਵਾਕਈ ਹੀ ਇਹਨਾਂ ਦੇ ਪੱਲੇ ਕੁਝ ਹੁੰਦਾ, ਜਾਂ ਜਿਹੜੀਆਂ ਬੀਬੀਆਂ ਇਸ ਤਰੀਕੇ ਦੇ ਨਾਲ ਡਰਾਮੇ ਕਰਦੇ ਨੇ ਕਿ ਵਾਕਈ ਹੀ ਉਹਨਾਂ ਦੇ ਵਿੱਚ ਕੋਈ ਆਤਮਾ ਆਉਂਦੀ ਹੈ ਜਾਂ ਕੁਝ ਆਉਂਦੀ ਹੈ? ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਜਨਤਾ ਦੀ ਰਾਏ ਪਤਾ ਲੱਗ ਸਕੇ ਕਿ ਇਹ ਪਖੰਡਵਾਦ ਹੈ ਜਾਂ ਫਿਰ ਸੱਚਮੁੱਚ ਹੀ ਇਹਨਾਂ ਪਖੰਡੀਆਂ ਦੇ ਪੱਲੇ ਕੁਝ ਹੁੰਦਾ ਜਿਹੜੇ ਉੱਥੇ ਜਾ ਕੇ ਇਸ ਤਰੀਕੇ ਦੇ ਨਾਲ ਮੇਲਦੀਆਂ ਨੇ। Bureau report, Chankata news.